ਕੰਗਨਾ ਰਣੌਤ ਵੱਲੋਂ ਕਿਸਾਨੀ ਅੰਦੋਲਨ ਬਾਰੇ ਦਿੱਤੇ ਵਿਵਾਦਿਤ ਬਿਆਨ ਤੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਦਾ ਤਿੱਖਾ ਬਿਆਨ ਸਾਹਮਣੇ ਆਇਆ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਜਿੱਥੇ ਕੰਗਨਾ ਰਣੌਤ ਦੀ ਝਾੜਝੰਬ ਕੀਤੀ ਹੈ, ਉੱਥੇ ਹੀ ਬੀਜੇਪੀ ਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਮੰਡੀ ਦੇ ਲੋਕਾਂ ਨੇ ਕੰਗਨਾ ਰਣੌਤ ਨੂੰ ਲੋਕਾਂ ਦੀਆਂ ਸਮੱਸਿਆਵਾਂ ਦੇ ਲਈ ਚੁਣਿਆ, ਨਾ ਕਿ ਘਟੀਆ ਬਿਆਨਾਂ ਕਰਕੇ। ਇਸੇ ਨਾਲ ਹੀ ਬੀਜੇਪੀ ਤੇ ਤਿੱਖਾ ਨਿਸ਼ਾਨਾ ਸਾਧਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਜੇਕਰ ਕੰਗਨਾ ਰਣੌਤ ਦਾ ਬਿਆਨ ਇਹ ਨਿੱਜੀ ਹੈ, ਫਿਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬੀਜੇਪੀ ਕਿਉਂ ਨਹੀਂ ਕੱਢ ਦਿੰਦੀ? ਮੁੱਖ ਮੰਤਰੀ ਨੇ ਕਿਹਾ ਕਿ ਬੀਜੇਪੀ ਵੱਲੋਂ ਇਕੱਲੇ ਪੱਲਾ ਝਾੜਨ ਨਾਲ ਕੁਝ ਨਹੀਂ ਬਣਦਾ, ਪਾਰਟੀ ਵੱਲੋਂ ਕੰਗਨਾ ਰਣੌਤ ਤੇ ਕਾਰਵਾਈ ਕਰਨੀ ਚਾਹੀਦੀ ਹੈ, ਕੰਗਨਾ ਨੂੰ ਪਾਰਟੀ ਤੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਕੰਗਨਾ ਰਣੌਤ ਬਾਰੇ ਹੋਰ ਕੀ ਕੁਝ ਕਿਹਾ ਮੁੱਖ ਮੰਤਰੀ ਭਗਵੰਤ ਮਾਨ ਨੇ, ਆਓ ਪਹਿਲਾਂ ਮੁੱਖ ਮੰਤਰੀ ਦਾ ਬਿਆਨ ਸੁਣਦੇ ਹਾਂ।
ਦੇਖੋ, ਪਤਾ ਕੀ ਹੈ, ਜੋ ਪਬਲਿਕ ਲਾਈਫ ਚ ਆ ਗਏ, ਐਮਪੀ ਬਣ ਗਏ ਔਰ ਲੋਕਾਂ ਨੇ ਮੰਡੀ ਹਲਕੇ ਦੇ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ ਉਹਨਾਂ ਨੂੰ ਚੁਣਿਆ, ਨਾ ਕਿ ਕੋਈ ਇਸ ਤਰ੍ਹਾਂ ਦੇ ਬੇਹੂਦੇ ਬੇਸਲੈਸ ਬਿਆਨ ਦੇਣੇ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਅਸਥਿਰਤਾ ਫੈਲਦੀ ਹੈ। ਗਲਤ ਗੱਲ ਹੈ। ਪਬਲਿਕ ਲਾਈਫ ਦੇ ਵਿੱਚ ਐਮਪੀ ਨੇ ਉਹ ਤਾਂ ਘੱਟੋ ਘੱਟ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਜਿਹਦੇ ਨਾਲ ਕੋਈ ਕਿਸੇ ਨੂੰ ਹਰਟ ਹੁੰਦਾ ਹੋਵੇ। ਔਰ ਈਵਨ ਬੀਜੇਪੀ ਨੇ ਖੁਦ ਨੇ ਪੱਲਾ ਝਾੜ ਲਿਆ ਕਿ ਨਹੀਂ ਜੀ, ਇਹ ਤਾਂ ਗਲਤ ਹੈ। ਸੋ ਬੀਜੇਪੀ ਨੂੰ ਇਹ ਕੱਲਾ ਕੱਲਾ ਨਿੱਜੀ ਬਿਆਨ ਕਹਿ ਕੇ ਨਹੀਂ ਸਰਨਾ, ਉਹਨਾਂ ਤੇ ਕੰਟਰੋਲ ਵੀ ਕਰਨਾ ਪਊਗਾ, ਕਿਉਂਕਿ ਪੰਜਾਬੀ ਜਿਹੜੇ ਨੇ ਉਹ ਪਿਆਰ ਨਾਲ ਸਾਡੀ ਜਾਨ ਲੈ ਲਓ, ਪਰ ਜੇ ਸਾਡੇ ਨਾਲ ਕੋਈ ਤੁਸੀਂ ਇਸ ਤਰ੍ਹਾਂ ਦੀਆਂ ਸਾਡੇ ਤੇ ਕੋਈ ਇਲਜ਼ਾਮ ਜਾਂ ਬੇਸਲੈਸ ਕੋਈ ਤੋਹਮਤਾਂ ਲਾਓਗੇ ਤਾਂ ਫਿਰ ਜਿਹੜਾ ਹੈ ਉਹ ਗੁੱਸਾ ਫਿਰ ਸਾਡਾ ਕਰਨਾ ਜਾਇਜ਼ ਬਣਦਾ। ਸੋ ਮੈਂ ਇਹੀ ਕਹੂੰਗਾ ਬੀਜੇਪੀ ਦੀ ਸਰਕਾਰ ਨੂੰ ਕਿ ਆਪਣੇ ਐਮਪੀਜ਼ ਤੇ ਕੰਟਰੋਲ ਰੱਖੋ। ਕੋਈ ਕੁਝ ਕਹਿ ਦਿੰਦਾ, ਕੋਈ ਕੁਝ ਕਹਿ ਦਿੰਦਾ, ਬਾਅਦ ਚ ਕਹਿੰਦੇ ਨਿੱਜੀ ਬਿਆਨ ਹੈ ਜੀ, ਠੀਕ ਹੈ ਨਾ? ਸੋ ਨਿੱਜੀ ਵੀ ਤਾਂ ਫਿਰ ਪਾਰਟੀ ਦਾ ਹੀ ਹੁੰਦਾ ਨਾ, ਐ ਕਿ ਜੇ ਨਿੱਜੀ ਬਿਆਨ ਹੈ ਤਾਂ ਉਹਨੂੰ ਪਾਰਟੀ ਚੋਂ ਕੱਢੋ ਫਿਰ। ਸੋ ਇਸ ਕਰਕੇ ਕਦੇ ਕਿਸਾਨਾਂ ਦੇ ਅੰਦੋਲਨ ਬਾਰੇ ਕੁਝ ਬੋਲਤਾ, ਕਦੇ ਕੁਝ ਬੋਲਤਾ, ਹੈ ਨਾ? ਸੋ ਇਹ ਅਸੀਂ ਬਰਦਾਸ਼ਤ ਦੇ ਕਾਬਿਲ ਨਹੀਂ।
ਤਾਂ ਤੁਸੀਂ ਸੁਣ ਹੀ ਲਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸ ਤਰ੍ਹਾਂ ਕੰਗਨਾ ਰਣੌਤ ਦੀ ਝਾੜਝੰਬ ਕੀਤੀ ਹੈ, ਕਿਵੇਂ ਬੀਜੇਪੀ ਤੇ ਤਿੱਖੇ ਨਿਸ਼ਾਨੇ ਸਾਧੇ ਨੇ। ਮੁੱਖ ਮੰਤਰੀ ਨੇ ਕਿਹਾ ਕਿ ਕੰਗਨਾ ਰਣੌਤ ਬੇਹੁਦਰੇ ਬਿਆਨ ਦੇ ਕੇ ਮਾਹੌਲ ਨੂੰ ਜਿਹੜਾ ਉਹ ਸਥਿਰਤਾ ਪੈਦਾ ਕਰ ਰਹੀ ਹੈ। ਕੰਗਨਾ ਰਣੌਤ ਘਟੀਆ ਬਿਆਨਬਾਜ਼ੀ ਕਰਕੇ ਲੋਕਾਂ ਦੇ ਦਿਲ ਨੇ ਜਿਹੜੇ ਉਹ ਦੁਖਾ ਰਹੀ ਹੈ, ਤਾਂ ਬੀਜੇਪੀ ਨੂੰ ਵੀ ਕਾਰਵਾਈ ਉਹਨਾਂ ਤੇ ਕਰਨੀ ਚਾਹੀਦੀ ਹੈ। ਬੀਜੇਪੀ ਵੱਲੋਂ ਕੰਗਨਾ ਰਣੌਤ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਵਿਖਾ ਦੇਣਾ ਚਾਹੀਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਬੀਜੇਪੀ ਤੇ ਵੀ ਤਿੱਖੇ ਨਿਸ਼ਾਨੇ ਸਾਧੇ ਨੇ।